ਆਪਣਾ ਝੋਨਾ ਅੱਜ ਪੂਰਾ ਹਫ਼ਤੇ ਦਾ ਹੋ ਗਿਆ ਤੇ ਤੁਸੀਂ ਵਾਰੀ ਵੇਖ ਸਕਦੇ ਹੋ। ਅੱਜ ਆਪਾਂ ਵਾਰੀ ਸੀਗੀ ਪਿਛਲੇ ਹਫ਼ਤੇ, ਆਪਾਂ ਪਿਛਲੇ ਹਫ਼ਤੇ ਲਾਇਆ ਤੇ ਮੂੰਹ ਜਾਂ ਤਾਂਹ ਨੂੰ ਚੱਕ ਗਿਆ, ਪ੍ਰੋਗਰਾਮ ਜਿਹਾ ਚੱਲ ਪਿਆ। ਤੇ ਹੁਣ ਗਰਮੀ ਬਹੁਤ ਆ ਵੈਸੇ, ਡੱਕੇ ਸੜ ਬਹੁਤ ਗਏ ਆ ਵਿੱਚੋਂ, ਪਰ ਤਕਰੀਬਨ ਤਕਰੀਬਨ ਆਪਣਾ ਝੋਨਾ ਜਿਹੜਾ ਵਾਹ ਕੇ ਲਾਇਆ ਸੀ ਉਹ ਚੱਲ ਪਿਆ। ਤੇ ਉਹ ਬਾਈ ਹੋਰੇ ਸਾਹਮਣੇ ਲੱਗੇ ਪਏ ਆ, ਤਾਲ ਕੱਢੀ ਜਾਂਦੇ ਆ, ਕਿਉਂਕਿ ਵਿੱਚ ਜਿਹੜਾ ਘਾਹ ਜ਼ਿਆਦੇ ਸੀ ਨਾ, ਉਹ ਬੂਟੀ ਜਿਹੀ ਵਾਲਾ ਘੋੜਾ ਘਾਹ ਜਿਹਾ, ਉਹ ਦੁਬਾਰਾ ਫੇਰ ਲੱਗ ਗਿਆ। ਤੇ ਜਦੋਂ ਦੁਬਾਰਾ ਲੱਗ ਗਿਆ, ਹੁਣ ਅਸੀਂ ਆਖਿਆ ਵੀ ਹਲੇ ਝੋਨਾ ਤੁਰੂਗਾ ਤੇ ਨਾਲ ਹੀ ਘਾਹ ਤੁਰ ਪਊਗਾ, ਫਿਰ ਵੱਡਾ ਹੋ ਕੇ ਜ਼ਿਆਦਾ ਵੱਧ ਜਾਂਦਾ। ਤੇ ਪਹਿਲਾਂ ਇਹਨੂੰ ਸੋਚਿਆ ਵੀ ਕੱਢ ਲਈਏ ਬਾਹਰ। ਹੁਣ ਬਾਈ ਹੋਰੇ ਲੱਗੇ ਪਏ ਆ, ਕੱਢੀ ਜਾਂਦੇ ਆ। ਉੱਤੇ ਹੀ ਪਿਆ ਕਿਉਂਕਿ ਰੋਟਾਵੇਟਰ ਮਾਰਿਆ ਸੀ ਨਾ, ਤਾਂ ਆ ਗਿਆ ਸੀ ਤੜਕੇ ਤੇ ਤਾਂ ਫੇਰ ਜੜ ਲਾ ਗਿਆ, ਉਹ ਹਰਾ ਹੋ ਗਿਆ। ਉਹਨੂੰ ਜ਼ਿਆਦਾ ਹਰੇਵਾਈ ਤੋਂ ਉਸੇ ਦੀ ਦੀਂਹਦੀ ਹੋਣੀ, ਝੋਨਾ ਤਾਂ ਹਲੇ ਸੁੱਕਿਆ ਹੀ ਦੀਂਹਦਾ। ਤੇ ਉਹਦੇ ਚੱਕਰ 'ਚ ਫਿਰ ਅਸੀਂ ਸੋਚਿਆ ਵੀ ਛੇਤੀ ਛੇਤੀ ਕੱਢ ਦਈਏ, ਹੁਣ ਸਮਾਂ ਘੱਟ ਲੱਗੂਗਾ ਤੇ ਬਾਅਦ 'ਚ ਸਮਾਂ ਬਹੁਤ ਲੱਗ ਲੱਗ ਜਾਣਾ। ਤੇ ਉੱਤੋਂ ਇੱਕ ਵਾਰੀ ਸੀ ਇਸ ਖੇਤ ਦੀ, ਫਿਰ ਦੋਵੇਂ ਕੰਮ ਹੋ ਜਾਣਗੇ, ਨਾਲੇ ਵਾਰੀ ਲੱਗ ਜੂਗੀ ਤੇ ਨਾਲੇ ਇੱਥੇ ਅਸੀਂ ਤਾਲ ਕੱਢ ਲਾਂਗੇ ਜਿਹੜਾ ਥੋੜ੍ਹਾ ਬਹੁਤਾ ਹੈਗਾ, ਘੰਟੇ ਡੇਢ ਦੋ ਘੰਟੇ ਜਿਹੜੇ ਲੱਗਦੇ ਆ ਉਹ ਲਾ ਲਈਏ। ਤੇ ਸੋਲਰ ਵਾਲੀ ਮੋਟਰ ਆਪਣੀ ਚੱਲੀ ਜਾਂਦੀ ਹੈ, ਹਲੇ ਸ਼ਾਮ ਦੇ ਪੰਜ ਵੱਜ ਗਏ ਆ, ਹਲੇ ਵੀ ਚੱਲੀ ਜਾਂਦੀ ਹੈ। ਤੇ ਪਾਣੀ ਤੁਹਾਨੂੰ ਮੈਂ ਦਿਖਾਉਣਾ ਇਸ ਵੇਲੇ ਕਿੰਨਾ ਕੁ ਹੁੰਦਾ ਇਹਦਾ ਪੰਜ ਵਜੇ। ਆਹ ਨੱਕਾ ਆਪਣਾ, ਇੱਥੋਂ ਪਾਣੀ ਛੱਡਾਂਗੇ ਇੱਧਰ ਨੂੰ ਫੱਟੀ ਲਾ ਕੇ ਤੇ ਬਸ ਚੱਲਦੇ ਪਾਣੀ ਚੋਂ ਪਾਣੀ ਆਪਾਂ ਕੱਟ ਲੈਣਾ ਗਾ। ਪਾਣੀ ਹਲੇ ਵੀ ਇਹ ਤਕਰੀਬਨ ਤਕਰੀਬਨ ਐਸ ਆਹ ਡਾਇਰੈਕਸ਼ਨ ਹੁਣ ਸਿੱਧੀ ਰਹਿੰਦੀ ਹੈ ਨਾ, ਡਾਇਰੈਕਸ਼ਨ ਆਪਾਂ ਚੇਂਜ ਨਹੀਂ ਕਰ ਸਕਦੇ। ਇਸ ਡਾਇਰੈਕਸ਼ਨ 'ਤੇ ਵੀ ਵੇਖ ਲਓ, ਪੰਜ ਸਾਢੇ ਪੰਜ ਵੱਜ ਕੇ ਪੰਜ ਕੁ ਮਿੰਟ ਹੋਏ ਆ ਤੇ ਇੰਨਾ ਕੁ ਪਾਣੀ ਇਹ ਐਟ ਅ ਟਾਈਮ ਕੱਢੀ ਜਾਂਦੀ ਹੈ। ਤੇ ਨਾਲ ਹੀ ਤੁਹਾਨੂੰ ਮੈਂ ਦਿਖਾਉਣਾ ਵੀ ਆਪਾਂ ਇਹਦੇ 'ਤੇ ਮੋਟਰ ਕਿਹੜੀ ਲਾਈ ਆ। ਆਮ ਮੋਟਰ ਹੀ ਲਾਈ ਹੈ, ਜਿਹੜੀ ਆਮ ਆਪਣੇ ਮੋਟਰਾਂ ਲੱਗੀਆਂ ਹੁੰਦੀਆਂ ਬੋਰਾਂ 'ਤੇ, ਉਤਲੇ ਲੈਵਲ ਵਾਲੇ ਪਾਣੀਆਂ 'ਤੇ, ਮਤਲਬ ਜਿਨ੍ਹਾਂ ਦਾ ਪਾਣੀ ਉੱਤੇ ਹੀ ਆ, ਸੱਠ ਕੁ ਫੁੱਟ ਤੋਂ ਆਮ ਇਹ ਮੋਟਰਾਂ ਪਾਣੀ ਚੱਕਦੀਆਂ, ਤੇ ਉਹੀ ਮੋਟਰ ਆਪਾਂ ਲਾਈ ਆ। ਤੇ ਆਹ ਆਹ moter ਲੱਗੀ ਆ ਆਪਣੇ, ਆਮ ਮੋਟਰ ਇਹ ਇਹ ਆਪਣਾ ਜਨਰੇਟਰ 'ਤੇ ਵੀ ਚੱਲ ਜਾਂਦੀ ਆ, ਲਾਈਟ 'ਤੇ ਵੀ ਚੱਲ ਜਾਂਦੀ ਆ ਤੇ ਸੋਲਰ 'ਤੇ ਵੀ ਚੱਲ ਜਾਂਦੀ ਆ। ਥੋੜ੍ਹਾ ਜਿਹਾ ਇਹਨੂੰ ਥੋੜ੍ਹਾ ਥੋੜ੍ਹੀ ਜਿਹੀ ਇਹਦੇ ਵਿੱਚ ਮੋਡੀਫਿਕੇਸ਼ਨ ਕੀਤੀ ਆ ਆਪਾਂ, ਮਤਲਬ ਥੋੜ੍ਹੀਆਂ ਜਿਹੀਆਂ ਚੀਜ਼ਾਂ ਸੈੱਟ ਕੀਤੀਆਂ, ਡੈਲਟਾ ਕਰਾਈ ਆ ਤੇ ਫਿਰ ਉਦੋਂ ਬਾਅਦ ਇਹ ਹੁਣ ਕਰੰਟ 'ਤੇ ਵੀ ਚੱਲਦੀ ਆ ਤੇ ਸੋਲਰ 'ਤੇ ਵੀ ਚੱਲਦੀ ਆ, ਦੋਵੇਂ ਚੀਜ਼ਾਂ 'ਤੇ ਚੱਲ ਜਾਂਦੀ ਆ। ਤੇ ਸਾਹਮਣੇ ਵੇਖੋ ਤੁਸੀਂ ਵੀ ਗਟਾਰਾਂ ਜਿਹੜੀਆਂ ਇੱਥੇ ਰਹਿੰਦੀਆਂ ਗੀਆਂ, ਉਹਨਾਂ ਨੇ ਕਿੰਨੇ ਮੋਰੇ ਬਣਾਏ ਆ, ਉਹਦੇ 'ਚ ਆਪਦੇ ਘਰ ਬਣਾਏ ਆ ਤੇ ਸਾਹਮਣੇ ਟਿੱਬੇ 'ਤੇ ਰਹਿੰਦੀਆਂ, ਉਹ ਨਜ਼ਾਰੇ ਲੈਂਦੀਆਂ। ਆਪਣੇ ਇੱਥੇ ਸੋਲਰ ਤੋਂ ਗਰਮੀਆਂ 'ਚ ਪਾਣੀ ਆਸੇ ਪਾਸੇ ਹੁੰਦਾ ਨਹੀਂ, ਜਦੋਂ ਕਣਕ ਕਣਕ ਦੇ ਵੇਲੇ ਇੱਥੋਂ ਹੀ ਪਾਣੀ ਪੂਣੀ ਪੀਂਦੀਆਂ। ਸੋ ਇਹਨਾਂ ਨੇ ਰਹਿਣ ਬਸੇਰੇ ਇੱਥੇ ਹੀ ਬਣਾਏ ਆ, ਨਾਲੇ ਸਾਨੂੰ ਸੋਹਣੀਆਂ ਸੋਹਣੀਆਂ ਵਾਈਬਸ ਆਉਂਦੀਆਂ, ਮਤਲਬ ਚੰਗੀਆਂ ਚੰਗੀਆਂ ਸਾਊਂਡ ਸੁਣਦੀਆਂ।
ਤੇ ਇੱਦਾਂ ਹੀ ਵਧੀਆ, ਬੜਾ ਵਧੀਆ ਲੋਕੇਸ਼ਨ, ਬਹੁਤ ਸੋਹਣੀ ਲੱਗਦੀ ਹੈ, ਮਨ ਲੱਗਦਾ। ਸਾਹਮਣੇ ਲੱਗੇ ਪਏ ਆ ਬਾਈ ਹੋਰੇ, ਕੱਢੀ ਕੁੱਢੀ ਜਾਂਦੇ ਆ, ਮੈਨੂੰ ਗਾਲਾਂ ਕੱਢੀ ਜਾਂਦੇ ਆ ਵੀ ਗਾਂਹ ਤੋਂ ਬੀਜਣਾ ਨਹੀਂ ਗਾ, ਐਤਕੀ ਤਾਂ ਜਿਹੜਾ ਪੰਗਾ ਲੈਣਾ ਸੀ ਲੈ ਲਿਆ, ਗਾਂਹ ਤੋਂ ਸਿਆਣੇ ਬਣ ਜਾਓ। ਖਰਚਾ ਵੀ ਦੁੱਗਣਾ ਕਰ ਲਿਆ ਤੇ ਹਲੇ ਕੋਈ ਗੱਲਬਾਤ ਸਿਰੇ ਲੱਗੀ ਨਹੀਂ। ਜਵਾਨ ਹਲੇ ਵੀ ਵਿਹਲਾ ਵਿਹਲਾ ਦੀਂਦਾ। ਨਾਲੇ ਝੋਨਾ ਲਾ ਤਾ, ਲਵਾਈ ਵੀ ਭਰਤੀ ਆਪਾਂ ਸੰਤਾਲੀ ਅਠਤਾਲੀ ਸੌ ਰੁਪਈਆ, ਕੋਈ ਫਾਇਦਾ ਨਹੀਂ ਹੋਇਆ, ਲੇਟ ਹੋ ਗਏ। ਗਏ ਫਾਇਦਿਆਂ ਨੂੰ ਸੀਗੇ ਪਰ ਘਾਟੇ ਨਾਲ ਹੀ ਹੁੰਦੇ ਆ, ਤੁਰੇ ਫਿਰਦੇ ਆ ਨਾਲੋਂ ਨਾਲ। ਸੋ ਇੱਦਾਂ ਹੀ ਹਲੇ ਵਾਹਣ ਨੇ ਹਰੇ ਬਾਈ ਮਾਰਨ ਲੱਗਿਆ ਨਹੀਂ ਚੰਗੀ ਤਰ੍ਹਾਂ, ਹਲੇ ਤਾਂ ਬਸ ਡੱਕੇ ਜੇ ਖੜ੍ਹੇ ਜੇ ਹੋ ਗਏ ਆ, ਜਿਵੇਂ ਸ਼ਰਾਬੀ ਦਾਰੂ ਪੀ ਕੇ ਸੈੱਟ ਜੇ ਹੋ ਜਾਂਦਾ ਤਾਂ ਉਦੋਂ ਬਾਅਦ ਨਿੰਬੂ ਵਾਲਾ ਪਾਣੀ ਪਿਆਉਂਦੇ ਆ ਨਾ, ਉਵੇਂ ਜੇ ਕੰਮ ਹੋ ਗਿਆ ਵੀ ਨਿੰਬੂ ਵਾਲੇ ਪਾਣੀ ਨਾਲ ਨਸ਼ਾ ਜਿਹਾ ਲਹਿ ਗਿਆ। ਤੇ ਹੁਣ ਇਹ ਤੋਂ ਬਾਅਦ ਮੈਨੂੰ ਲੱਗਦਾ ਵੀ ਕੰਮ ਜਿਹਾ ਚੱਲ ਪਊਗਾ, ਸੈਟਿੰਗ ਜਿਹੀ ਹੋ ਜੂਗੀ। ਸੋ ਭਾਈ ਸਾਰੇ ਜਣੇ ਨਾਲ ਜੁੜੋ ਹੌਲੀ ਹੌਲੀ ਚੈਨਲ 'ਤੇ, ਫਿਰ ਆਪਾਂ ਹੌਲੀ ਹੌਲੀ ਕੰਮ ਵਧਾਈਏ ਥੋੜ੍ਹਾ ਥੋੜ੍ਹਾ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ, ਬਣੇ ਰਹੋ।